ਲੇਕਿਨ ਇੱਕ ਗੱਲ ਯਾਦ ਰੱਖੋ, ਜਿਹੜੇ ਲੜ ਦੋਵਾਂ ਨੇ, ਪ੍ਰਤਾਪ ਸਿੰਘ ਅਜਨਾਲਾ ਤੇ ਕੰਵਰ ਪ੍ਰਤਾਪ ਸਿੰਘ ਅਜਨਾਲਾ ਨੇ ਜਿਹੜੀ ਤੁਹਾਡੇ 'ਚ ਰਹਿ ਕੇ, ਤੁਹਾਡੇ ਦੁੱਖ ਸੁੱਖ 'ਚ ਰਹਿ ਕੇ ਜਿਹੜੀ ਵਿਚਰ ਕੇ ਕੀਤੀ ਹੈ, ਉਸ ਦਾ ਨਤੀਜਾ ਮੈਂ ਸਮਝਦਾ ਕਿ ਉਹ ਅਸੀਂ ਸਾਰੇ ਆਪਣਾ ਹੌਸਲਾ ਮਾਰ ਕੇ ਇਹਨਾਂ ਦੀ ਤਾਕਤ ਨੂੰ ਮਜ਼ਬੂਤ ਕਰਕੇ ਆਪਣੀ ਤਾਕਤ ਦੇ ਨਾਲ।
ਸਟੇਟ ਤੋਂ ਮੈਂ ਐਜ਼ ਏ ਕਾਂਗਰਸ ਪਾਰਟੀ ਵੱਲੋਂ ਇਹ ਗੱਲ ਜ਼ਰੂਰ ਕਹੂੰਗਾ ਕਿ ਮੈਂ ਮਜਬੂਰ ਹੋ ਚੁੱਕੋ ਕਿ ਸਾਡੇ
ਮੀਟਿੰਗ ਕੀਤੀ ਜਾ ਰਹੀ ਆ ਵਰਕਰਾਂ ਦੇ ਨਾਲ।
ਸਾਡੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਦੀ ਸ਼ੁਰੂਆਤ ਹੋ ਗਈ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ ਪੰਚਾਇਤਾਂ ਦੀਆਂ ਇਲੈਕਸ਼ਨਾਂ ਕਰਾਉਣੀਆਂ ਹੈ। ਲੇਕਿਨ ਮੈਂ ਦੁੱਖ ਨਾਲ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਿਸ ਤਰੀਕੇ ਨਾਲ ਇਹਨਾਂ ਕਾਹਲ ਕੀਤੀ ਹੈ, ਇੱਦਾਂ ਅਜੇ ਤੱਕ ਕਦੀ ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ ਨਹੀਂ ਸੀ। ਜਾਂ ਤੇ ਇਹਨਾਂ ਨੂੰ ਜਾਪਦਾ ਹੈ ਕਿ ਅਸੀਂ ਜਿੱਤਣਾ ਨਹੀਂ। ਹਮੇਸ਼ਾ ਇੱਕ ਪਰੰਪਰਾ ਰਹੀ ਹੈ, ਪੰਚਾਇਤ ਸਮਿਤੀ ਦੀਆਂ ਇਲੈਕਸ਼ਨਾਂ ਪਹਿਲਾਂ ਹੁੰਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਪਹਿਲਾਂ ਹੁੰਦੀਆਂ, ਫਿਰ ਜਾ ਕੇ ਪੰਚਾਇਤ ਦੀਆਂ ਇਲੈਕਸ਼ਨਾਂ। ਇਹਨਾਂ ਨੇ ਉਹ ਸਾਰਾ ਹੀ ਉਲਟ ਫੇਰ ਕਰਤਾ, ਕਿਉਂਕਿ ਇਹਨਾਂ ਨੂੰ ਜਾਪਦਾ ਸੀ ਵੀ ਜੇ ਜ਼ਿਲ੍ਹਾ ਪ੍ਰੀਸ਼ਦ ਹਾਰ ਗਏ, ਪੰਚਾਇਤੀ ਸਮਿਤੀ ਹਾਰ ਗਏ, ਤੇ ਸਰਪੰਚੀਆਂ ਵੀ ਅਸੀਂ ਹਾਰ ਜਾਣੀਆਂ। ਹੁਣ ਇਹ ਸਿਰਫ ਤੇ ਸਿਰਫ ਡਿਪੈਂਡ ਕਾਹਤੇ ਕਰ ਰਹੇ ਨੇ ਵੀ ਅਸੀਂ ਕਾਗਜ਼ ਰਿਜੈਕਟ ਕਰ ਦਿਆਂਗੇ, ਐਨਓਸੀ ਨਹੀਂ ਲੈਣ ਦੇਣੀ, ਚੁੱਲ੍ਹਾ ਟੈਕਸ ਨਹੀਂ ਲੈਣ ਦੇਣਾ। ਮੈਂ ਇੱਕ ਗੱਲ ਦੀ ਚੇਤਾਵਨੀ ਐਡਮਿਨਿਸਟ੍ਰੇਸ਼ਨ ਨੂੰ ਦੇਣੀ ਚਾਹੁੰਦਾ, ਇਹ ਹੱਕ ਹੈ ਹਰ ਨਾਗਰਿਕ ਦਾ, ਜਿਹੜਾ ਇੱਥੋਂ ਦਾ ਪੰਜਾਬ ਦਾ ਵਸਣ ਵਾਲਾ, ਜੇ ਉਹ ਖਾਹਿਸ਼ਮੰਦ ਹੈ, ਜੇ ਉਹ ਚਾਹਵਾਨ ਹੈ, ਤੇ ਜੇ ਉਹ ਚੁੱਲ੍ਹਾ ਟੈਕਸ ਮੰਗਦਾ, ਐਨਓਸੀ ਮੰਗਦਾ, ਉਹਨੂੰ ਜ਼ਰੂਰ ਦਿਓ, ਨਹੀਂ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪੈਣਾ ਆ। ਇਹ ਹਰ ਮਨ ਦੇ ਵਿੱਚ ਇੱਕ ਰੋਸ ਹੈ। ਇੱਕ ਬੜੀ ਇਸ ਵੇਲੇ ਅਸੀਂ ਦੇਖਿਆ, ਕੱਲ੍ਹ ਮੈਸੇਜ ਆਇਆ, ਜਿਸ ਸੁਭਾਅ ਜਾਂ ਜਿਸ ਉਤਸ਼ਾਹ ਦੇ ਨਾਲ ਆਏ ਨੇ ਨਾ, ਇਹ ਪਹਿਲੀ ਵਾਰ ਹੋਇਆ ਏਦਾਂ। ਤੁਸੀਂ ਵੀ ਵੇਖ ਲਿਆ, ਮੈਂ ਵੀ ਵੇਖ ਲਿਆ, ਇੱਕ ਇੱਕ ਵਿਅਕਤੀ, ਇੱਕ ਇੱਕ ਵੀਰ ਸਾਡਾ ਜਿਹੜਾ ਹੈ ਨਾ, ਉਹ ਤਿਆਰ ਬੈਠਾ ਵੀ ਅਸੀਂ ਇਲੈਕਸ਼ਨ ਲੜਨੀ ਹੈ ਔਰ ਕਾਂਗਰਸ ਪਾਰਟੀ ਨੂੰ ਜਿਤਾਉਣਾ ਹੈ। ਇਹ ਲੋਕਾਂ ਦਾ ਮਨੋਬਲ ਇਸ ਵੇਲੇ ਇੰਨਾ ਉੱਚਾ ਕਰਤਾ ਇਹਨਾਂ ਨੇ ਆਪਣੀਆਂ ਨਾਕਾਮੀਆਂ ਲਈ। ਇਹਨਾਂ ਦੀਆਂ ਜਿੰਨੀਆਂ ਗੱਲਾਂ ਹੋਈਆਂ ਕੀਤੀਆਂ, ਉਹ ਸਾਰੀਆਂ ਝੂਠ ਨਿਕਲੀਆਂ। ਮਾਨ ਸਾਹਿਬ ਅਖੀਰ ਤੇ ਜੋ ਹਾਲ ਉਹਨਾਂ ਦਾ ਹੋ ਗਿਆ, ਉਹ ਹਸਪੀਟਲਾਈਜ਼ ਹੋ ਗਏ ਨੇ। ਵਿੱਚੇ ਉਹਨਾਂ ਦੀ ਰਹਿ ਗਈ ਹੈ ਹਰਿਆਣੇ ਦੀ ਚੋਣ ਕੈਂਪੇਨ ਰਹਿ ਗਈ ਹੈ, ਪੰਜਾਬ ਦੀ ਸਰਪ੍ਰਸਤੀ ਕਰਨੀ ਸੀ, ਉਹ ਵੀ ਵਿੱਚੇ ਰਹਿ ਗਈ ਹੈ। ਔਰ ਮੈਂ ਸਮਝਦਾ ਦੁੱਖ ਭਾਗੀ ਇੱਕ ਗੱਲ ਹੈ ਕਿ ਚੀਫ ਮਿਨਿਸਟਰ ਪੰਜਾਬ ਦਾ ਹੋਵੇ ਔਰ ਉਹ ਮਾਨਸਿਕ ਤੌਰ ਤੇ ਔਰ ਸਰੀਰਕ ਤੌਰ ਤੇ ਬਿਮਾਰ ਹੋ ਜਾਏ ਤੇ ਸਟੇਟ ਜਿਹੜੀ ਹੈ, ਪੰਜਾਬ ਸਰਕਾਰ ਜਿਹੜੀ ਹੈ, ਉਹ ਕਿੱਦਾਂ ਚੱਲਣੀ ਹੈ? ਦੁੱਖ ਨਾਲ ਸਾਰੀਆਂ ਗੱਲਾਂ ਕੀਤੀਆਂ। ਆਉਣ ਵਾਲਾ ਸਮਾਂ ਜਿਹੜਾ ਇਹਨਾਂ ਦੇ ਉਲਟ ਜਾ ਰਿਹਾ ਔਰ ਜਿਹੜੀ ਸਰਕਾਰ ਆਮ ਪਾਰਟੀ ਦੀ ਹੈ, ਪਿੰਡਾਂ 'ਚ ਵੇਖ ਲਓ ਗੱਲ ਕਰਕੇ, ਉਹਨਾਂ ਨੇ ਇਹਨਾਂ ਨੂੰ, ਉੱਥੇ ਮੰਤਰੀ ਸਾਹਿਬ ਗਏ ਸੀ ਸਾਡੇ ਭੂਤਨਪੁਰੇ, ਡੱਲੇ ਦੇ ਨਾਲ ਛੋਟੀ ਜਿਹੀ ਆਬਾਦੀ ਹੈ। ਉਹ ਸਿੰਪਲ ਲੋਕ ਨੇ, ਉਹਨਾਂ ਨੇ ਆਪਣੀਆਂ ਗੱਲਾਂ ਦੇ ਨਾਲ ਇਹਨਾਂ ਨੂੰ ਭਜਾਤਾ, ਇਹਨਾਂ ਕੋਲ ਜਵਾਬ ਨਹੀਂ ਸੀ। ਔਰ ਵਾਕਈ ਗੱਲ ਠੀਕ ਹੈ, ਜਿੰਨੇ ਕਿ ਇਹਨਾਂ ਵਾਅਦੇ ਕੀਤੇ ਸੀ, ਉਹ ਇੱਕ ਵੀ ਵਾਅਦਾ ਇਹਨਾਂ ਦਾ ਪੂਰਾ ਨਹੀਂ ਹੋਇਆ, ਇਹਨਾਂ ਕੋਲ ਜਵਾਬ ਨਹੀਂ ਦਿੱਤਾ ਜਾ ਰਿਹਾ ਔਰ ਉਹਨਾਂ ਗੱਲਾਂ ਤੋਂ ਭੱਜ ਰਹੇ ਨੇ, ਲੋਕ ਇਹਨਾਂ ਤੋਂ ਟੁੱਟ ਗਏ ਨੇ। ਔਰ ਮੈਨੂੰ ਪੂਰੀ ਆਸ ਹੈ ਵੱਧ ਤੋਂ ਵੱਧ ਲੋਕ ਜਿਹੜੀਆਂ ਸਰਪੰਚੀਆਂ ਦੇ ਵਿੱਚ ਕਾਂਗਰਸ ਦੇ ਸਰਪੰਚ ਬਣਨਗੇ ਔਰ ਆਉਣ ਵਾਲਾ ਸਮਾਂ ਜਿਹੜਾ ਉਹ ਕਾਂਗਰਸ ਪਾਰਟੀ ਦਾ ਹੋਏਗਾ, ਇਹ ਮੈਨੂੰ ਪੂਰਾ ਯਕੀਨ ਹੈ।
ਅੱਜ ਕਾਂਗਰਸ ਪਾਰਟੀ ਵੱਲੋਂ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਐਕਸ ਐਮਐਲਏ, ਜੋ ਕਿ ਅਜਨਾਲੇ ਹਲਕੇ ਦੇ ਇੰਚਾਰਜ ਨੇ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਅੱਜ ਦੀ ਜਿੰਨੇ ਕਾਂਗਰਸ ਪਾਰਟੀ ਦੇ ਵਰਕਰ ਨੇ ਅਜਨਾਲੇ ਹਲਕੇ ਦੇ, ਉਹਨਾਂ ਦੀ ਮੀਟਿੰਗ ਸੱਦੀ ਗਈ ਹੈ ਤੇ ਆਉਣ ਵਾਲੀ ਜਿਹੜੀਆਂ ਪੰਚਾਇਤੀ ਚੋਣਾਂ ਨੇ, ਉਹਨਾਂ ਦੇ ਸੰਬੰਧੀ ਅੱਜ ਮੀਟਿੰਗ ਰੱਖੀ ਗਈ ਹੈ। ਜਿੰਨੇ ਸਾਡੇ ਵਰਕਰ ਉਤਸ਼ਾਹ ਨਾਲ ਇੱਥੇ ਪਹੁੰਚੇ ਨੇ, ਉਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਸਾਡੇ ਪਾਰਟੀ ਦੇ ਵਰਕਰ ਬਹੁਤ ਆਰਗੇਨਾਈਜ਼ਡ ਨੇ ਤੇ ਉਹਨਾਂ ਨੂੰ ਯਕੀਨ ਹੈ ਕਿ ਆਉਣ ਵਾਲੀਆਂ ਜਿਹੜੀਆਂ ਸਰਪੰਚੀਆਂ ਨੇ, ਉਹ ਕਾਫੀ ਹੱਦ ਤੱਕ ਕਾਂਗਰਸ ਪਾਰਟੀ ਉਹਨਾਂ ਨੂੰ ਜਿੱਤਣਗੀਆਂ ਤੇ ਸਰਕਾਰ ਵੀ ਜਿਹੜੀ ਹੈ ਆਉਣ ਵਾਲੀ ਹੈ, ਕਿਉਂਕਿ ਜਿਹੜੀ ਸਰਪੰਚੀਆਂ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਉਹ ਅਗਲੀ ਸਰਕਾਰ ਦਾ ਮੁੱਢ ਬਣਦੀਆਂ ਨੇ ਤੇ ਉਹ ਵੀ ਕਾਂਗਰਸ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਯਕੀਨਨ ਹੈ ਕਿ ਉਹ 2027 ਚ ਬਣੂਗੀ ਤੇ ਅਜਨਾਲਾ ਹਲਕਾ ਵੀ ਕਾਂਗਰਸ ਪਾਰਟੀ ਦੀ ਝੋਲੀ 'ਚ ਜਾਊਗਾ। ਸੋ ਅੱਜ ਦੀ ਜਿਹੜੀ ਮੀਟਿੰਗ ਹੈ, ਸਾਰੇ ਇੱਥੇ ਵਰਕਰ ਸਾਹਿਬਾਨ ਇਕੱਠੇ ਹੋਏ ਨੇ।